ਕਿੰਨਾ ਕੁ ਰਕਬਾ ਸੀ ਜਿਹੜਾ ਫਸਲ ਦਾ ਹੈ, ਪਾਣੀ ਦੀ ਮਾਰ ਹੇਠ ਆ ਚੁੱਕਾ ਹੈ?
ਇੱਥੇ ਆਪਣੀ 40-50 ਏਕੜ ਆ ਤਿੰਨਾਂ ਘਰਾਂ ਦੀ, ਜਿਹੜੀ ਕਿ ਬਿਲਕੁਲ ਢਹਿ ਢੇਰੀ ਹੋ ਗਈ ਹੈ ਜ਼ਮੀਨ। ਬਾਕੀ ਇੱਥੇ ਫਾਰਮ, ਮੱਝਾਂ ਦੇ ਫਾਰਮ ਬਣਾਏ ਹੋਏ ਸੀ, ਉਹ ਵੀ ਬਿਲਕੁਲ ਢਹਿ ਢੇਰੀ ਹੋ ਗਏ ਆ। ਸੰਦ ਖੜ੍ਹੇ ਸੀ ਇਹਨਾਂ ਵਿੱਚ, ਟਰੈਕਟਰ ਟਰਾਲੀਆਂ ਖੜ੍ਹੇ ਸੀ, ਉਹਨਾਂ ਦੇ ਜਨਰੇਟਰ ਵਗੈਰਾ ਖੜ੍ਹੇ ਸੀ, ਉਹ ਵੀ ਸਾਰੇ ਢਹਿ ਢੇਰੀ ਹੋ ਗਏ ਆ। ਕੋਈ ਨਹੀਂ ਲੱਭਾ, ਕੋਈ ਕਿੱਧਰ ਗਿਆ ਵਾ, ਕੁਛ ਨਹੀਂ। ਹੁਣ ਤਾਂ ਨਕਸ਼ਾ ਹੀ ਬਦਲ ਚੁੱਕਾ ਕਿ ਇੱਥੇ ਕੋਈ ਸ਼ੈੱਡ ਹੈ ਵੀ ਸੀ ਕਿ ਨਹੀਂ ਹੈਗਾ।
ਤਾਂ ਜੇਕਰ ਕਿਸੇ ਨੇ ਤੁਹਾਡੀ ਕੋਈ ਹੈਲਪ ਕਰਨੀ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
ਆਪਣਾ ਮੋਬਾਈਲ ਨੰਬਰ 81463 86721, 81463 86721। ਅਸੀਂ ਤਾਂ ਸਰਕਾਰ ਨੂੰ ਅਤੇ ਸਮਾਜ ਸੇਵੀ ਸੰਸਥਾ ਨੂੰ ਜਾਂ NRI ਵੀਰ ਭਰਾਵਾਂ ਨੂੰ ਇਹੀ ਕਹਿੰਦੇ ਹਾਂ ਕਿ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਜੋ ਅਸੀਂ ਆਪ ਵਾਪਸ ਆਪਣੀ ਪਹੀ 'ਤੇ ਆ ਸਕੀਏ, ਕਿਉਂਕਿ 23 ਦੇ ਵਿੱਚ ਪਹਿਲਾਂ ਮਾਰ ਚੱਲੀ, ਹੁਣ 25 ਦੇ ਵਿੱਚ ਫਿਰ ਚੱਲ ਰੱਖੀ ਅਤੇ ਬਹੁਤ ਮੁਸੀਬਤਾਂ ਆ ਰੱਖੀਆਂ।
ਅਨੁਜਾ ਜੀ, ਜੋ ਤਰ੍ਹਾਂ ਹਿਸਾਬ ਲਾਈਏ ਤੇ 500 ਏਕੜ ਜ਼ਮੀਨ ਗੱਟਾ ਬਾਦਸ਼ਾਹ ਦੀ ਤੇ ਸਾਡੇ ਪਰਿਵਾਰ ਦੀ ਜ਼ਮੀਨ 50 ਕਿੱਲੇ ਆ ਵੀ ਜਿਹੜੀ ਇਸ ਵੇਲੇ ਰੁੜ ਖੱਪ ਗਈ, ਦਰਿਆ ਹੀ ਪੈ ਗਿਆ ਜੀ। ਬਹੁਤ ਵੱਡਾ ਨੁਕਸਾਨ ਹੋ ਗਿਆ ਤੇ ਕੋਈ ਗੱਲ ਕਰਨ ਵਾਲੀ ਨਹੀਂ ਕਿ ਵੀ ਜਿਹੜਾ ਇਸ ਵੇਲੇ ਤੁਹਾਨੂੰ ਦੁੱਖ ਦੱਸੀਏ ਵੀ ਸਾਰੀ ਜ਼ਮੀਨ ਵੀ ਰੁੜ ਗਈ, ਘਰ ਵੀ ਸਾਰੇ ਰੁੜ ਗਏ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ। ਤੇ ਪਾਣੀ ਕੋਈ ਸਮਾਨ ਕੱਢਣ ਦਾ ਜਾਂ ਕੋਈ ਕਿਸੇ ਗੱਲੋਂ ਭੱਜਣ ਦਾ ਕੋਈ ਮੌਕਾ ਹੀ ਨਹੀਂ ਮਿਲਿਆ। ਪਾਣੀ ਇੰਨਾ ਹਰੀਕੇ ਰਸੋਂ ਛੱਡਿਆ ਗਿਆ ਵੀ ਘੇਰੇ ਗਏ। ਜਾਨ ਜਿੰਦ ਭਿਆਣੇ ਮਾਲ ਛੱਡ ਕੇ ਰੱਸੇ ਵੱਢ ਕੇ ਮਾਲ ਮੁੰਡੇ ਲਿਆਂਦੇ ਸੀ ਤਰਨ।